ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਗੱਲ ਅਗਲੇ ਬਹੱਤਰ ਘੰਟਿਆਂ ਦੀ ਕਰਾਂਗੇ। ਸੋ ਮੁੱਖ ਦੀ ਗੱਲ ਆਪਾਂ ਇਸ ਵੀਡੀਓ ਦੇ ਵਿੱਚ ਸਿਸਟਮ ਦੀ ਕਰਾਂਗੇ, ਬਹੁਤੀ ਵੱਡੀ ਗੱਲਬਾਤ ਨਹੀਂ ਕਰਾਂਗੇ। ਤੇ ਜਿਹੜਾ ਇੱਕ ਸਿਸਟਮ ਲੱਗਣਾ ਉੱਨੀ, ਵੀਹ ਤੇ ਇੱਕੀ ਨੂੰ, ਇਹਦੀ ਅਪਡੇਟ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਆਂਗੇ। ਸੋ ਅਗਲੇ ਅੜਤਾਲੀ ਬਹੱਤਰ ਘੰਟਿਆਂ ਦੇ ਵਿੱਚ ਜੀ ਇੱਕ ਸਿਸਟਮ ਆ ਰਿਹਾ ਜਿਹੜਾ ਕਿ ਉੱਤਰ ਭਾਰਤ ਨੂੰ ਪ੍ਰਭਾਵਿਤ ਕਰਨ ਜਾ ਰਿਹਾ। ਸੋ ਇਹ ਪੱਛਮੀ ਸਿਸਟਮ ਪਹਿਲਾਂ ਲੋ ਪ੍ਰੈਸ਼ਰ ਦਾ ਜਾਪ ਰਿਹਾ ਸੀ, ਉਸ ਤੋਂ ਬਾਅਦ ਇਹ ਹੁਣ ਥੋੜ੍ਹਾ ਜ਼ੋਰ ਫੜਦਾ ਨਜ਼ਰ ਆ ਰਿਹਾ ਤੇ ਹੁਣ ਐਕਟਿਵ ਇਹ ਸਿਸਟਮ ਹੋ ਚੁੱਕਾ। ਕੱਲ੍ਹ ਤੋਂ ਸਿਸਟਮ ਦੀ ਸ਼ੁਰੂਆਤ ਹੋਣ ਜਾ ਰਹੀ ਹੈ। ਸਭ ਤੋਂ ਪਹਿਲਾਂ ਇਸ ਵੇਲੇ ਦੀਆਂ ਤਾਜ਼ਾ ਸੈਟਲਾਈਟ ਤਸਵੀਰਾਂ ਤੁਹਾਡੇ ਸਾਹਮਣੇ ਨੇ ਜੀ। ਰਾਤ ਦੇ ਸਾਢੇ ਅੱਠ ਵੱਜ ਰਹੇ ਨੇ, ਅਠਾਰਾਂ ਫਰਵਰੀ ਦੀ ਰਾਤ ਹੈ ਜਿਹੜੀ ਸ਼ੁਰੂ ਹੋ ਚੁੱਕੀ ਹੈ। ਅੱਜ ਦਿਨ ਭਰ ਸੂਰਜ ਜਿਹੜੇ ਆ ਬਹੁਤੇ ਖੇਤਰਾਂ ਦੇ ਵਿੱਚ ਸੂਰਜ ਦੀ ਧੁੱਪ ਲੱਗੀ ਹੈ ਤੇ ਧੁੱਪ ਲੱਗਣ ਦੇ ਨਾਲ ਹੀਟ ਬਣੀ ਹੈ। ਹੀਟ ਨਾਲ ਜਿਹੜੀ ਆ ਸਪੋਰਟ ਪੂਰੀ ਮਿਲ ਰਹੀ ਆ ਸਿਸਟਮ ਨੂੰ, ਜਿਹਦੇ ਨਾਲ ਸਿਸਟਮ ਦੇ ਵਿੱਚ ਹੋਰ ਕਹਿ ਸਕਦੇ ਹਾਂ ਸਪੋਰਟ ਉਹ ਸਿਸਟਮ ਨੂੰ ਮਿਲ ਚੁੱਕੀ ਹੈ। ਆਉਂਦੇ ਜਿਹੜੇ ਅਠਤਾਲੀ ਘੰਟੇ ਨੇ ਜੀ, ਯਾਨੀ ਕਿ ਉੱਨੀ ਦੀ ਸ਼ਾਮ ਤੋਂ ਲੈ ਕੇ ਦੁਪਹਿਰ ਤੋਂ ਬਾਅਦ ਵੀਹ ਦੀ ਸ਼ਾਮ ਤੱਕ ਇਹ ਸਿਸਟਮ ਨੇ ਪੰਜਾਬ ਦੇ ਲਗਭਗ ਸਾਰੇ ਜ਼ਿਲ੍ਹੇ, ਸਾਰੇ ਜ਼ਿਲ੍ਹਿਆਂ ਦੇ ਵਿੱਚ, ਅਸੀਂ ਇਕੱਲੇ ਇਕੱਲੇ ਜ਼ਿਲ੍ਹੇ ਦਾ ਨਾਮ ਨਹੀਂ ਲੈ ਸਕਦੇ ਕਿਉਂਕਿ ਸਾਰੇ ਜ਼ਿਲ੍ਹਿਆਂ ਦੇ ਵਿੱਚ ਮੀਂਹ ਦੇ ਚਾਂਸ ਨੇ। ਹਲਕੇ ਤੋਂ ਲੈ ਕੇ ਦਰਮਿਆਨਾ ਮੀਂਹ ਬਹੁਤੇ ਜ਼ਿਲ੍ਹਿਆਂ ਦੇ ਵਿੱਚ ਪਹੁੰਚੇਗਾ। ਕੁਛ ਜ਼ਿਲ੍ਹੇ ਐਸੇ ਹੋ ਸਕਦੇ ਨੇ, ਦੋ ਚਾਰ ਜ਼ਿਲ੍ਹੇ, ਜਿੱਥੇ ਤਗੜੀ ਗਰਜ ਲਿਸ਼ਕ ਹੋ ਜੇ ਅਤੇ ਵਧੀਆ ਮੀਂਹ ਸਫੈਲੇ ਜਿਹੜੇ ਆ ਕਹਿ ਸਕਦੇ ਹਾਂ ਦਰਮਿਆਨੇ ਤੋਂ ਤਗੜੇ ਮੀਂਹ ਵੀ ਜਿਹੜੇ ਆ ਦਰਜ ਹੋ ਸਕਦੇ ਨੇ। ਲਹਿੰਦੇ ਪੰਜਾਬ ਤੋਂ ਲੈ ਕੇ ਚੜ੍ਹਦੇ ਪੰਜਾਬ ਦੇ ਸਾਰੇ ਜ਼ਿਲ੍ਹੇ, ਰਾਜਸਥਾਨ ਦੇ ਉੱਤਰੀ ਰਾਜਸਥਾਨ ਦੇ ਭਾਗ ਜਿਨ੍ਹਾਂ ਦੇ ਵਿੱਚ ਸ਼੍ਰੀ ਗੰਗਾਨਗਰ, ਹਨੂੰਮਾਨਗੜ੍ਹ, ਅਨੂਪਗੜ੍ਹ, ਸੂਰਤਗੜ੍ਹ, ਚੂਰੂ, ਸੀਕਰ, ਬੀਕਾਨੇਰ, ਇਹਨਾਂ ਖੇਤਰਾਂ ਤੱਕ ਸਿਸਟਮ ਲੱਗੇਗਾ। ਦੂਜੇ ਪਾਸੇ ਹਰਿਆਣਾ ਦੇ ਲਗਭਗ ਮੱਧ ਹਰਿਆਣੇ ਤੋਂ ਲੈ ਕੇ ਜਿਹੜੇ ਉੱਤਰੀ ਹਰਿਆਣਾ ਦੇ ਖੇਤਰ ਹੈ ਅਤੇ ਪੂਰਬੀ ਹਰਿਆਣਾ ਦੇ ਖੇਤਰ ਹੈ ਅਤੇ ਪੱਛਮੀ ਖੇਤਰਾਂ ਦੇ ਵਿੱਚ ਸਰਸਾ, ਫਤਿਹਾਬਾਦ, ਭਿਵਾਨੀ, ਰੋਹਤਕ, ਜੀਂਦ, ਅੰਬਾਲਾ, ਕੁਰੂਕਸ਼ੇਤਰ, ਪਾਣੀਪਤ, ਸੋਨੀਪਤ, ਇਹਨਾਂ ਭਾਗਾਂ ਦੇ ਵਿੱਚ ਸਿਸਟਮ ਦੇ ਆਸਾਰ ਨੇ ਲੱਗਣ ਦੇ। ਪੱਛਮੀ ਯੂਪੀ, ਹਿਮਾਚਲ ਅਤੇ ਉੱਤਰਾਖੰਡ। ਸੋ ਇਹ ਕੁੱਲ ਮਿਲਾ ਕੇ ਇਹਨਾਂ ਖੇਤਰਾਂ ਦੇ ਵਿੱਚ, ਇਹਨਾਂ ਸੂਬਿਆਂ ਦੇ ਵਿੱਚ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਇਹ ਸਿਸਟਮ ਨੇ ਲੱਗਣਾ। ਗੜੇਮਾਰੀ ਦੇ ਆਸਾਰ ਉਸੇ ਤਰ੍ਹਾਂ ਬਰਕਰਾਰ ਨੇ ਜਿਵੇਂ ਕਿ ਅਸੀਂ ਤੁਹਾਨੂੰ ਅਪਡੇਟ ਕਰਦੇ ਆ ਰਹੇ ਹਾਂ। ਹਲਕੇ ਤੋਂ ਲੈ ਕੇ ਕਿਤੇ ਕਿਤੇ ਮੋਟੇ ਗੜੇ ਤਗੜੀ ਗਰਜ ਲਿਸ਼ਕ ਦੇ ਨਾਲ ਹੋ ਸਕਦੇ ਨੇ। ਉਹ ਪੰਜਾਬ ਦੇ ਵਿੱਚ ਵੀ ਗੜੇਮਾਰੀ ਹੋ ਸਕਦੀ ਹੈ, ਭਾਵੇਂ ਉਹ ਲਹਿੰਦੇ ਪੰਜਾਬ ਦੇ ਖੇਤਰ ਹੈ, ਚੜ੍ਹਦੇ ਪੰਜਾਬ ਦੇ ਖੇਤਰ ਹੈ ਜਾਂ ਫਿਰ ਹਰਿਆਣਾ ਦੇ ਵਿੱਚ ਵੀ ਗੜੇਮਾਰੀ ਹੋ ਸਕਦੀ ਹੈ। ਪੰਜਾਬ ਦੇ ਵਿੱਚ ਵੀ ਗੜੇਮਾਰੀ ਦੇ ਆਸਾਰ ਪੂਰੇ ਪੂਰੇ ਨੇ ਅਤੇ ਗੜੇਮਾਰ ਹੋਏਗੀ। ਉਹ ਕਿਹੜੇ ਜ਼ਿਲ੍ਹੇ ਹੋ ਸਕਦੇ ਨੇ, ਕੁਦਰਤ ਦੇ ਹੱਥ ਵੱਸ ਹੈ। ਮਾਝਾ ਖੇਤਰ ਵੀ ਹੋ ਸਕਦਾ ਅਤੇ ਮਾਲਵਾ ਖੇਤਰ ਵੀ ਹੋ ਸਕਦਾ। ਸੋ ਇਹ ਸਿਸਟਮ ਕੱਲ੍ਹ ਉੱਨੀ ਦੀ ਸ਼ਾਮ ਤੋਂ ਕਹਿ ਸਕਦੇ ਹਾਂ ਰਾਜਸਥਾਨ ਵਾਲੇ ਪਾਸੇ ਸ਼ੁਰੂ ਹੋਣਾ। ਰਾਜਸਥਾਨ ਦੇ ਦੱਖਣੀ ਰਾਜਸਥਾਨ ਦੇ ਖੇਤਰ ਅਤੇ ਲਹਿੰਦੇ ਵੱਲ ਦੇ ਖੇਤਰਾਂ ਤੋਂ ਇਸ ਸਿਸਟਮ ਦੀ ਸ਼ੁਰੂਆਤ ਹੋਣੀ ਹੈ। ਲਹਿੰਦੇ ਪੰਜਾਬ ਤੋਂ ਇਹ ਸਿਸਟਮ ਸ਼ੁਰੂ ਹੋਏਗਾ ਅਤੇ ਕੱਲ੍ਹ ਦੁਪਹਿਰ ਤੋਂ ਬਾਅਦ ਜੇਕਰ ਧੁੱਪ ਕੱਲ੍ਹ ਵੀ ਲੱਗ ਜਾਂਦੀ ਹੈ ਦੁਪਹਿਰ ਤੱਕ, ਤਾਂ ਇਹ ਜਿਹੜੀ ਆ ਪੂਰੀ ਸਪੋਰਟ ਜਿਹੜੀ ਆ ਸਿਸਟਮ ਨੂੰ ਮਿਲਣੀ ਹੈ। ਹਿਊਮਿਡਿਟੀ ਔਰ ਦੱਖਣ ਪੂਰੇ ਦੀ ਸਪੋਰਟ, ਕਿਉਂਕਿ ਅੱਜ ਹਵਾਵਾਂ ਪੱਛੋਂ ਦੀਆਂ ਚੱਲੀਆਂ ਨੇ, ਕਿਤੇ ਕਿਤੇ ਹਲਕਾ ਪੂਰਾ ਚੱਲਿਆ। ਕੱਲ੍ਹ ਹਲਕਾ ਦੱਖਣ ਪੂਰਾ ਸਵੇਰ ਵੇਲੇ ਚੱਲਦਾ ਹੋ ਸਕਦਾ। ਜੇਕਰ ਦੱਖਣ ਪੂਰਾ ਤੇਜ਼ ਚੱਲਦਾ ਤਾਂ ਉਹ ਦੁੱਗਣੀ ਜਿਹੜੀ ਆ ਸਪੋਰਟ ਇਸ ਸਿਸਟਮ ਨੂੰ ਦੇਵੇਗਾ। ਧੁੱਪ ਕੱਲ੍ਹ ਵੀ ਲੱਗਣ ਦੇ ਆਸਾਰ ਰਹਿਣਗੇ ਦੁਪਹਿਰ ਤੱਕ। ਦੁਪਹਿਰ ਤੋਂ ਬਾਅਦ ਬੱਦਲਵਾਈ ਦੇ ਨਾਲ ਜਿਹੜੀ ਆ ਸਿਸਟਮ ਦੀ ਐਂਟਰੀ ਉੱਤਰ ਭਾਰਤ ਦੇ ਵਿੱਚ ਹੋ ਜਾਏਗੀ ਜੀ।
ਬਹੁਤੇ ਆਪਾਂ ਗੱਲਬਾਤ ਨਹੀਂ ਕਰਾਂਗੇ। ਮੌਸਮ ਵਿਭਾਗ ਨੇ ਯੈਲੋ ਅਲਰਟ ਉੱਨੀ ਤਰੀਕ ਲਈ ਜਾਰੀ ਕੀਤੇ ਹੋਏ ਨੇ। ਵੀਹ ਤਰੀਕ ਲਈ ਵੀ ਕਹਿ ਸਕਦੇ ਹਾਂ ਕਿ ਬਹੁਤੇ ਭਾਗਾਂ ਦੇ ਵਿੱਚ ਗਰਜ ਲਿਸ਼ਕ ਦੇ ਨਾਲ ਮੀਂਹ ਪਹੁੰਚਣਗੇ, ਗੜੇਮਾਰ ਹੋਏਗੀ ਔਰ ਤੇਜ਼ ਹਵਾਵਾਂ। ਵੈਸੇ ਤਾਂ ਦੱਖਣ ਖੁਰੇ ਦੀਆਂ ਹਵਾਵਾਂ ਸਿਸਟਮ ਦੇ ਵਿੱਚ ਚੱਲਦੀਆਂ ਹੀ ਹੁੰਦੀਆਂ ਨੇ, ਤੀਹ ਤੋਂ ਲੈ ਕੇ ਚਾਲੀ ਕਿਲੋਮੀਟਰ ਆਮ ਰਫ਼ਤਾਰ ਹੈ, ਪਰ ਕਿਤੇ ਕਿਤੇ ਰਫ਼ਤਾਰ ਤੇਜ਼ ਹੋ ਸਕਦੀ ਆ, ਪੰਜਾਹ ਤੋਂ ਸੱਠ ਕਿਲੋਮੀਟਰ ਦੀਆਂ ਹਵਾਵਾਂ ਵੀ ਜਿਹੜੀਆਂ ਨੇ ਹੋ ਸਕਦੀਆਂ ਨੇ। ਸੋ ਕੁੱਲ ਮਿਲਾ ਕੇ ਜੀ ਕਹਾਣੀ ਇਹ ਹੈ, ਉੱਨੀ ਦੀ ਸ਼ਾਮ ਤੋਂ ਲੈ ਕੇ ਵੀਹ ਦੀ ਸ਼ਾਮ ਤੱਕ ਜਾਂ ਕਹਿ ਲਈਏ ਵੀਹ ਦੀ ਰਾਤ ਤੱਕ ਬਹੁਤੇ ਭਾਗਾਂ ਦੇ ਵਿੱਚ ਇਹ ਸਿਸਟਮ ਕਵਰ ਕਰ ਚੁੱਕਿਆ ਹੋਵੇਗਾ। ਇੱਕੀ ਦੀ ਸਵੇਰ ਆਉਂਦੇ ਆਉਂਦੇ ਮੈਦਾਨੀ ਭਾਗਾਂ ਤੋਂ ਇਹ ਸਿਸਟਮ ਨੇ ਅੱਗੇ ਕੂਚ ਕਰ ਜਾਣਾ, ਯਾਨੀ ਕਿ ਪੰਜਾਬ ਦੇ, ਹਰਿਆਣਾ ਦੇ, ਰਾਜਸਥਾਨ ਦੇ ਜਿਹੜੇ ਖੇਤਰ ਆ, ਬਹੁਤੇ ਭਾਗਾਂ ਦੇ ਵਿੱਚੋਂ ਇੱਕੀ ਦੀ ਸਵੇਰ ਤੱਕ ਇਹਨੇ ਲੰਘ ਜਾਣਾ ਅੱਗੇ। ਅਤੇ ਪਹਾੜਾਂ ਦੇ ਜਿਹੜੇ ਹੇਠਲੇ ਖੇਤਰ ਹੋਣਗੇ ਉੱਥੇ ਮੀਂਹ ਰਵੇਗਾ ਇੱਕੀ ਦੀ ਸਵੇਰ ਨੂੰ ਵੀ, ਅਤੇ ਉੱਪਰਲੇ ਭਾਗਾਂ ਦੇ ਵਿੱਚ ਬਰਫ਼ਬਾਰੀ ਦਾ ਇੱਕ ਦੌਰ ਲੱਗਣਾ। ਸੋ ਇਸ ਤੋਂ ਬਾਅਦ ਬੈਕ ਟੂ ਬੈਕ ਸਿਸਟਮ ਇੱਕ ਹੋਰ ਆ ਰਿਹਾ, ਜਿਹੜਾ ਕਿ ਚੌਵੀ, ਪੱਚੀ, ਛੱਬੀ, ਸਤਾਈ ਇਹਨਾਂ ਭਾ ਇਹਨਾਂ ਦਿਨਾਂ ਦੇ ਵਿੱਚ ਪ੍ਰਭਾਵਿਤ ਕਰਦਾ ਨਜ਼ਰ ਆ ਰਿਹਾ। ਉਹਦੀ ਗੱਲਬਾਤ ਆਪਾਂ ਬਾਅਦ 'ਚ ਕਰਾਂਗੇ। ਉਸ ਤੋਂ ਪਹਿਲਾਂ ਜਿਹੜਾ ਇਹ ਸਿਸਟਮ ਲੱਗਣਾ, ਇਹਦੀ ਫਿਲਹਾਲ ਅਪਡੇਟ ਇਹੀ ਹੈ ਕਿ ਕੱਲ੍ਹ ਤੋਂ ਲੈ ਕੇ ਪਰਸੋਂ ਸ਼ਾਮ ਤੱਕ ਜਾਂ ਫਿਰ ਪਰਸੋਂ ਦੀ ਰਾਤ ਤੱਕ, ਸਿੱਧੇ ਤੌਰ 'ਤੇ ਕਹੀਏ ਤਾਂ ਉੱਨੀ ਦੀ ਦੁਪਹਿਰ ਤੋਂ ਬਾਅਦ ਵੀਹ ਦੀ ਅੱਧੀ ਰਾਤ, ਵੀਹ ਇੱਕੀ ਦੀ ਜਿਹੜੀ ਰਾਤ ਹੋਏਗੀ, ਇਹ ਸਿਸਟਮ ਬਹੁਤੇ ਭਾਗਾਂ ਦੇ ਵਿੱਚ ਮੀਂਹ ਪਲੱਸ ਗੜੇਮਾਰ ਲਵਾਉਣ ਜਾ ਰਿਹਾ ਜੀ। ਸੋ ਇੱਕ ਨਜ਼ਰ ਤਾਜ਼ਾ ਅਪਡੇਟ 'ਤੇ ਜੋ ਮੌਸਮ ਵਿਭਾਗ ਨੇ ਜਾਰੀ ਕੀਤੀ ਤੇ ਲਾ ਦਿੰਦੇ ਹਾਂ। ਨਕਸ਼ੇ ਦੇ ਵਿੱਚ ਤੁਹਾਨੂੰ ਹਰਾ ਰੰਗ ਨਜ਼ਰ ਆ ਰਿਹਾ, ਪੰਜਾਬ ਦੇ ਸਾਰੇ ਭਾਗਾਂ ਦੇ ਵਿੱਚ ਮੀਂਹ ਦੇ ਚਾਂਸ ਨੇ ਅਤੇ ਲਗਭਗ ਪੰਜਾਬ ਦੇ ਬਹੁਤੇ ਭਾਗਾਂ ਦੇ ਵਿੱਚ ਮੀਂਹ ਦੇ ਜਿਹੜੇ ਆ ਸਪੈਲ ਲੱਗਣਗੇ। ਇਜਾਜ਼ਤ ਦਿਓ ਜੀ, ਧੰਨਵਾਦ, ਸ਼ੁਕਰੀਆ।